ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਈ ਰੂਪਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਸਲਾਬਤਪੁਰੇ ਤੋਂ ਰਾਮਪੁਰੇ ਵਾਲੀ ਜਿਹੜੀ ਸੜਕ ਹੈ ਉਸ ਸੜਕ ਦੇ ਉੱਤੇ ਭਾਈ ਰੂਪਾ ਪਿੰਡ ਆਉਂਦਾ ਹੈ। ਸੜਕਾਂ ਦੋ ਤਿੰਨ ਇਸ ਪਿੰਡ ਨੂੰ ਲੱਗ ਜਾਂਦੀਆਂ ਤੇ ਵੱਡੇ ਪਿੰਡਾਂ 'ਚ ਗਿਣਤੀ ਹੈ ਦੋਸਤੋ ਪੰਜਾਬ ਦਿਆਂ 'ਚ। ਸੋ ਭਾਈ ਰੂਪਾ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ, ਬਣਾ ਰਹੇ ਹਾਂ। ਇੱਕ ਆਮ ਪਸ਼ੂ ਪਾਲਕ ਪਰਿਵਾਰ, ਕੱਟੀਆਂ ਝੋਟੀਆਂ ਦੇ ਉੱਤੇ ਬਰੀਡਿੰਗ ਦਾ ਕੰਮ ਆ ਬਾਈ ਹੋਰਿਆਂ ਦਾ, ਨਾਲ ਕੁਛ ਮੱਝਾਂ ਵੀ ਹੁੰਦੀਆਂ। ਹਰਿਆਣੇ ਦੇ ਵਿੱਚੋਂ ਮੱਝਾਂ ਇਹ ਵੀਰ ਲੈ ਕੇ ਆਉਂਦੇ ਆ। ਅੱਜ ਦੋ ਝੋਟੀਆਂ ਗੱਭਣ ਚੈੱਕ ਪਾਸ, ਤੋਕੜ ਗੱਭਣ ਤੁਹਾਨੂੰ ਦਿਖਾਉਣੀਆਂ। ਲਾਸਟ ਤੱਕ ਵੀਡੀਓ ਦੇਖਿਓ, ਜਿਹੜੀ ਵੀ ਝੋਟੀ ਤੁਹਾਨੂੰ ਚੰਗੀ ਲੱਗੀ ਨਿਰਖ ਪਰਖ ਜਿੰਨੀ ਕਰਨੀ ਹੈ ਉਹ ਤੁਸੀਂ ਕਰਨੀ ਹੈ, ਸੌਦਾ ਸਿੱਧਾ ਮਾਲਕ ਨਾਲ ਹੋਊਗਾ। ਆਓ ਡਿਟੇਲ ਪੁੱਛੀਏ ਦੋਸਤੋ। ਪਹਿਲੇ ਨੰਬਰ ਤੇ ਤੁਹਾਨੂੰ ਬੜੀ ਸੋਹਣੀ ਝੋਟੀ ਦਿਖਾਊਂਗਾ, ਛੋਟੇ ਸਿੰਗ ਦੀ, ਰੰਗ ਕਾਲਾ, ਕਿੰਨਾ ਕੁ ਉਹਦਾ ਅੰਦਾਜ਼ਾ ਤੁਹਾਨੂੰ ਵੀਡੀਓ 'ਚੋਂ ਵੀ ਲੱਗਦਾ ਹੋਊਗਾ, ਆ ਕੇ ਵੀ ਦੇਖੋਗੇ ਤਾਂ ਬਲੈਕ ਬਿਲਕੁਲ ਦਿਸੂਗੀ। ਆਓ ਡਿਟੇਲ ਬਾਈ ਤੋਂ ਪੁੱਛੀਏ ਆਪਾਂ ਇੱਕ ਇੱਕ ਕਰਕੇ ਇਹਨਾਂ ਦੀ, ਤੇ ਨਾਲ ਇਹ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਭਾਈ ਸੁਖਪਾਲ ਸਿੰਘ ਜੀ।
ਅੱਜ ਦੋ ਨਗ ਆਪਾਂ ਵੇਚਣ ਲੱਗੇ ਹਾਂ, ਘਰ ਦੀਆਂ ਜਾਂ ਇਹ ਖਰੀਦੀਆਂ ਹੋਈਆਂ?
ਹਾਂਜੀ ਹਾਂਜੀ। ਇਹ ਆਪਾਂ ਲਈਆਂ ਸੀ ਜੀ, ਸੱਜਣਾ ਲਈਆਂ ਸੀ, ਰਣਦੀਪ ਮਲਕ ਤੋਂ ਲਈਆਂ ਸੀ, ਇਹ ਹਰਿਆਣੇ ਦੇ ਵਿੱਚੋਂ ਜੀ।
ਕਿੱਥੋਂ? ਰਣਦੀਪ ਮਲਕ ਤੋਂ, ਠੀਕ ਹੈ।
ਹਾਂਜੀ ਹਾਂਜੀ
ਅੱਛਾ ਬਾਈ, ਪਹਿਲੇ ਨੰਬਰ ਤੇ ਝੋਟੀ ਤੁਹਾਡੇ ਹੱਥ ਖੜੀ ਹੈ ਜਿਹੜੀ ਬਲੈਕ ਰੰਗ 'ਚ ਹੈ, ਕਿੰਨੇ ਚਿਰ ਦੀ ਗੱਭਣ?
ਹਾਂਜੀ ਹਾਂਜੀ। ਇਹ ਛੇ ਤੋਂ ਉੱਪਰ ਆ ਜੀ, ਪੰਜ ਚਾਰ ਦਿਨ ਘੱਟ ਘੱਟ ਉੱਪਰ ਆ ਜੀ।
ਛੇ ਮਹੀਨਿਆਂ ਤੋਂ ਉੱਤੇ ਗੱਭਣ ਆ, ਸੱਤਵਾਂ ਚੱਲੀ ਜਾਂਦਾ ਜਾਨੀ।
ਹਾਂਜੀ ਹਾਂਜੀ ਹਾਂਜੀ, ਸੱਤਵਾਂ ਲੱਗਾ ਹੋਇਆ, ਛੇ ਤੋਂ ਉੱਪਰ ਆ, ਪੰਜ ਛੇ।
ਸੂਆ ਕਿੰਨਵਾਂ ਸੂਗੀ ਇਹ?
ਇਹ ਦੂਜੇ ਸੂਗੀ ਜੀ।
ਠੀਕ ਹੈ, ਇਸ ਟਾਈਮ ਡਰਾਈ ਹੈ।
ਹਾਂਜੀ ਹਾਂਜੀ, ਡਰਾਈ ਹੈ ਜੀ।
ਦੁੱਧ ਬਾਈ ਕਿੰਨਾ ਦਿੱਤਾ ਪਹਿਲੇ ਸੂਏ 'ਚ?
ਇਹ ਪੰਦਰਾਂ ਕੁ ਲੀਟਰ ਦੁੱਧ ਹੈ ਜੀ।
ਪੰਦਰਾਂ ਲੀਟਰ ਪਹਿਲੇ ਸੂਏ ਦੁੱਧ ਸੀਗਾ
ਹਾਂਜੀ ਹਾਂਜੀ
ਇਹਦਾ। ਸੀਮਨ ਜਿਹੜਾ ਇਹਦੇ ਲੱਗਾ ਕੁਛ ਹੈ ਧਿਆਨ 'ਚ?
ਹਾਂਜੀ, ਕੋਹੀਨੂਰ ਦਾ ਲੱਗਾ ਬਾਈ।
ਐਲ ਡੀ ਐਫ ਵਾਲੇ ਦਾ।
ਹਾਂਜੀ ਹਾਂਜੀ।
ਆਪ ਕਿਹੜੇ ਸੀਮਨ ਦੀ ਹੈ ਇਹ?
ਇਹ ਆਪ ਨਹੀਂ ਜੀ ਪੁੱਛਿਆ, ਆਪਾਂ ਲਈ ਸੀ ਨਾ, ਉਹਦੇ ਬਾਰੇ ਉਦੋਂ ਨਹੀਂ ਗੱਲ ਕੀਤੀ।
ਇਹਦਾ ਨਹੀਂ ਪਤਾ।
ਹਾਂਜੀ।
ਰੇਟ ਕੀ ਰੱਖਦੇ ਹੋ ਤੁਸੀਂ?
ਰੇਟ ਫੋਨ ਤੇ ਕਰ ਲਾਂਗੇ ਜੀ।
ਹੋਇਓ ਸਾਈਡ ਤੇ ਮਾੜਾ ਦੋਸਤੋ, ਰੇਟ ਰਹੂਗਾ ਫੋਨ ਤੇ। ਸੂਆ ਇਹਨੇ ਦੂਜਾ ਸੂਣਾ ਹੈ, ਕੋਹੇਨੂਰ ਬੁੱਲ ਦਾ ਸੀਮਨ ਲੱਗਾ, ਬੜੀ ਸੋਹਣੀ ਬਿਊਟੀ ਵਾਲੀ ਝੋਟੀ ਆ ਦੋਸਤੋ। ਤੇ ਰੇਟ ਇਹਦਾ ਬਾਈ ਨੇ ਫੋਨ ਤੇ ਰੱਖਿਆ। ਕੱਦ ਸੋਹਣਾ, ਵੇਲ ਚੰਗੀ ਆ ਤੇ ਪਿੱਠ ਪੁੜੇ ਦੀ ਚੌੜਾਈ ਉੱਤੋਂ ਚੰਗੀ ਨਜ਼ਰ ਆਉਂਦੀ ਹੈ। ਤੋਰ ਕੇ ਵੀਰੇ ਨੂੰ ਤੋਰ ਕੇ ਦਿਖਾਉਣੇ ਆ, ਉਧਰ ਨੂੰ ਲੈ ਜੀ ਸਿੱਧੀ ਵੀਰੇ ਬਸ।
ਹਾਂ ਰਾਜੂ ਤੋਂ
ਸੋ ਥੋੜੀ ਤੋਰ ਕੇ ਦਿਖਾਉਂਦੇ ਆ ਦੋਸਤੋ। ਸਾਫ ਸੁਥਰਾ ਹਵਾਨਾ ਫਿਲਹਾਲ ਦਿਸਦਾ, ਪਰ ਸੌ ਵਾਰ ਦੇਖਿਓ ਜਿਹੜੇ ਭਰਾ ਨੇ ਖਰੀਦਣੀ ਹੈ, ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਕਰਕੇ ਖਰੀਦੋ, ਕਿਉਂਕਿ ਤੋਕੜ ਗੱਭਣ ਸਾਂਭੋਗੇ। ਆਸ ਇਹੀ ਹੁੰਦੀ ਹੈ ਵੀ ਚੰਗੇ ਰੁਪਿਆਂ 'ਚ ਜਾਂ ਤਾਂ ਵਿਕ ਜੇ ਜਦੋਂ ਤਿਆਰ ਹੋ ਗਈ, ਤੇ ਜਾਂ ਦੁੱਧ ਸੋਹਣਾ ਦੇ ਦੇ। ਰਣਦੀਪ ਮਲਕ ਤੋਂ ਬਾਈ ਜੀ ਹੋਰੀ ਦੱਸਦੇ ਆ ਵੀ ਇਹ ਮੱਝ, ਇਹ ਝੋਟੀ ਪਹਿਲੇ ਸੂਏ ਖਰੀਦੀ ਸੀ, ਪੰਦਰਾਂ ਕਿਲੋ ਇਹਨੇ ਦੁੱਧ ਦਿੱਤਾ, ਦੂਜੇ ਸੂਏ ਵਾਸਤੇ ਇਸ ਟਾਈਮ ਗੱਭਣ, ਦੁੱਧੋਂ ਡਰਾਈ ਹੈ। ਘੁਮਾ ਲਾ ਫੇਰ ਵਾਪਸ ਇੱਕ ਵਾਰ ਬਾਈ।
ਬਿਊਟੀ ਦੇਖਿਓ ਦੋਸਤੋ ਝੋਟੀ ਦੀ, ਸਿੰਗ ਦੀ ਵੀ ਸੋਹਣੀ ਦਿਸਦੀ ਹੈ, ਢਾਂਚੇ ਦੀ ਵੀ ਚੰਗੀ ਦਿਸਦੀ ਹੈ। ਹਵਾਨਾ ਮੈਂ ਕਿਉਂਕਿ ਜਗ੍ਹਾ ਥੋੜੀ ਸਾਡੇ ਕੋਲ ਤੰਗ ਹੀ ਹੈ ਤੇ ਬੈਕ ਸਾਈਡ ਤੇ ਹੋਇਆ ਨਹੀਂ ਜਾਂਦਾ, ਇੱਥੇ ਜਦੋਂ ਬੰਨਤੀ ਬਾਈ ਨੇ ਫਿਰ ਤੁਹਾਨੂੰ ਹਵਾਨਾ ਦਿਖਾਊਂਗਾ। ਬਾਈ ਬੰਨੀ ਇਹਨੂੰ ਮੜਾ। ਸੋ ਦੋਸਤੋ, ਇਹ ਪਹਿਲਾ ਸੂਆ, ਦੂਜੇ ਸੂਏ ਵਾਸਤੇ ਗੱਭਣ ਚੈੱਕ ਪਾਸ ਝੋਟੀ। ਜਿਹਨੇ ਲਿਜਾਣੀ ਹੈ ਉਹਨੂੰ ਇੱਕ ਬੇਨਤੀ ਹੋਰ ਆ ਵੀ ਇੱਥੋਂ ਚੈੱਕ ਕਰਾ ਕੇ ਲੈ ਜਾਓ। ਦਿਨ ਵੱਧ ਘੱਟ ਕਈ ਵਾਰ ਕੋਈ ਦੋ ਚਾਰ ਦਿਨ ਪਸ਼ੂ ਇੱਧਰ ਉੱਧਰ ਲੈ ਜਾਂਦਾ ਹੁੰਦਾ, ਫਿਰ ਬਾਅਦ ਚ ਆਪਸ ਵਿੱਚ ਦੋਵਾਂ ਤਰ੍ਹਾਂ ਦਾ ਫਰਕ ਪੈਂਦਾ। ਸੋ ਢਾਂਚਾ ਬੜਾ ਸੋਹਣਾ ਹੈ, ਥਾਣੇ ਦੇ ਤੁਸੀਂ ਵੀਡੀਓ 'ਚੋਂ ਦੇਖ ਲਓ, ਹਵਾਨਾ ਸਾਫ਼ ਸੁਥਰਾ ਹੈ, ਝੋਲ ਬੜੀ ਚੰਗੀ ਹੈ। ਮੈਂ ਥੋੜਾ ਜ਼ੂਮ ਕਰਦਾ, ਨੇੜੇ ਜਾਊਂਗਾ ਤਾਂ ਵੱਧ ਡਰੂਗੀ, ਪਰ ਤੁਸੀਂ ਇੱਕ ਵਾਰ ਹਵਾਨਾ ਦੇਖਿਓ। ਸੋ ਇਹ ਰੋਖਾ ਦੋਸਤੋ ਇਹਦੇ ਹਵਾਨੇ ਦਾ, ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਉਹ ਫਿਰ ਕੋਲ ਆ ਕੇ ਤੁਸੀਂ ਦੇਖ ਸਕਦੇ ਹੋ। ਅੱਛਾ ਬਾਈ, ਜਿਹੜੀ ਦੂਜੇ ਨੰਬਰ ਤੇ ਝੋਟੀ ਦਿਖਾਉਣੀ ਹੈ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ ਹਾਂਜੀ। ਇਹ ਬਾਈ ਸਾਢੇ ਸੱਤ ਤੋਂ ਉੱਪਰ ਹੀ ਹੋ ਗਈ ਜੀ।
ਸਾਢੇ ਸੱਤਾਂ ਤੋਂ।
ਹਾਂ, ਸਾਢੇ ਸੱਤ ਤੋਂ ਅੱਠ ਦੇ ਵਿਚਕਾਰ ਹੋ ਗਈ ਇਹ।
ਠੀਕ ਹੈ, ਫਿਰ ਤਾਂ ਇਹਦੇ ਤਾਂ ਸਵਾ ਕੁ ਦੋ ਮਹੀਨੇ ਰਹਿ ਗਏ ਸੂਣ ਚ ਨਾ।
ਬਸ ਲਗਭਗ ਜੀ।
ਠੀਕ ਹੈ, ਸੂਆ ਇਹਦਾ ਕਿੰਨਾ?
ਇਹਦਾ ਵੀ ਦੂਜੇ ਜੀ।
ਅੱਛਾ, ਇਹਦਾ ਪਹਿਲੇ ਸੂਏ ਦਾ ਦੁੱਧ ਕਿੰਨਾ ਰਿਹਾ?
ਹਾਂਜੀ ਹਾਂਜੀ, ਇਹ ਪੰਦਰਾਂ ਕੁ ਲੀਟਰ ਇਹਦਾ ਹੀ ਸੀਗੀ, ਬਸ ਇੱਕੋ ਹੀ ਦੁੱਧ ਸੀ ਉਹਨਾਂ ਦੇ।
ਠੀਕ ਹੈ ਬਾਈ, ਇਹਦੇ ਸੀਮਨ ਕਿਹੜੇ ਬੁੱਲ ਦਾ ਲੱਗਾ?
ਇਹ ਦੂਜਾ ਲੱਗੇ ਆਪਣਾ ਆਹ ਸੂਰਵੀਰ ਦਾ।
ਸੂਰਵੀਰ ਏ ਬੀ ਸੀ ਵਾਲੇ ਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਰੇਟ ਇਹਦਾ ਵੀ ਫੋਨ ਤੇ ਹੀ ਰੱਖਾਂਗੇ।
ਹਾਂਜੀ, ਫੋਨ ਤੇ ਕਰਾਂਗੇ ਦੋਨਾਂ ਦੇ ਰੇਟ ਜੀ।
ਇਹ ਵੀ ਉਸੇ ਬਾਈ ਤੋਂ ਹੀ ਆਈ ਸੀ?
ਹਾਂਜੀ, ਇਹ ਵੀ ਮਲਕ ਤੋਂ ਹੀ ਸੀ। ਆਪਣੇ ਕੋਲ ਤਕਰੀਬਨ ਸਾਰੇ ਪਸ਼ੂ ਮਲਕ ਤੋਂ ਹੀ ਆਉਂਦੇ ਆ ਜੀ, ਉਹ ਤੋਂ ਹੀ ਲੈਂਦੇ ਹਾਂ।
ਅੱਛਾ, ਉਸੇ ਤੋਂ ਲਿਆ।
ਹਾਂਜੀ, ਅਸੀਂ
ਠੀਕ ਹੈ ਦੋਸਤੋ, ਦੂਜੇ ਸੂਏ ਵਾਸਤੇ ਝੋਟੀ ਗੱਭਣ ਸਾਢੇ ਸੱਤ ਮਹੀਨਿਆਂ ਦੀ ਲਿਆ ਬਾਈ। ਇਹ ਮੰਨ ਲਓ ਵੀ ਸਵਾ ਦੋ ਮਹੀਨੇ ਲਊਗੀ ਸੂਣ ਚ। ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ ਹੈ। ਪੰਦਰਾਂ ਕਿਲੋ ਵਾਂਗੂ ਇਹਨੇ ਦੁੱਧ ਦਿੱਤਾ ਪਹਿਲੇ ਸੂਏ ਚ, ਦੂਜਾ ਸੂਆ ਸੂਣਾ ਹੈ। ਘੁਲੀ ਪਈ ਹੈ ਪੂਰੀ ਕਿਉਂਕਿ ਸਵਾ ਕੁ ਦੋ ਮਹੀਨੇ ਰਹਿ ਗਏ, ਦੁੱਧੋਂ ਇਸ ਟਾਈਮ ਡਰਾਈ ਹੈ। ਹਵਾਨਾ ਜਿੰਨਾ ਵੀ ਦਿਖਾਉਂਦੀ ਹੈ ਫਿਲਹਾਲ ਸਾਫ ਸੁਥਰਾ ਦਿਸਦਾ। ਮੈਂ ਬੇਨਤੀ ਫੇਰ ਇਹ ਕਰ ਦਿੰਦਾ ਹੁੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਆਪਦੀ ਸਮਝ ਦੇਖੇ। ਬਈ ਮੋੜ ਲਓ ਵਾਪਸ। ਸੋ ਇਹ ਝੋਟੀ ਵੀ ਦੱਸੋ ਫੋਰ ਸੇਲ, ਤੋਕੜ ਗੱਭਣ ਦੋ ਨਗ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦਿਖਾਉਣੇ ਸੀ।
ਇੱਥੇ ਹੀ ਰੋਕ ਲਈ ਮਾੜੀ ਜੀ।
ਕੋਈ ਨਹੀਂ ਬਾਈ, ਜਾਵਣ ਦਿਓ ਤੈਨੂੰ। ਥੱਲੋਂ ਥਾਂ ਦੋਸਤੋ ਬਾਈ ਦਾ ਪੱਕਾ ਹੈ। ਤੇ ਇੱਕ ਗੱਲ ਹੋਰ ਧਿਆਨ ਚ ਲਿਆ ਦਾਂ ਵੀ ਇਹ ਫਰਸ਼ ਹੀ ਚੇਂਜ ਕਰਨੀ ਹੈ ਬਾਈ ਨੇ, ਜਿਹਦੇ ਕਰਕੇ ਪਸ਼ੂ ਘਟਾਉਣੇ ਆ। ਬਾਈ ਕਹਿੰਦਾ ਇੱਥੇ ਜਗ੍ਹਾ ਜਿਹੜੀ ਉਹ ਥੋੜੀ ਹੋਰ ਤਰੀਕੇ ਨਾਲ ਬਣਾਉਣੀ ਹੈ, ਮਤਲਬ ਇਹਦਾ ਸੈਟਅਪ ਜਿਹੜਾ ਥੱਲੋਂ ਫਰਸ਼ ਚੇਂਜ ਕਰਨੀ ਹੈ ਬਾਈ। ਬੰਦੇ ਵੀਰੇ ਭਾਵੇਂ ਕੋਈ ਗੱਲ ਨਹੀਂ ਬਸ। ਸੋ ਦੋਸਤੋ
ਝੋਲੀ ਝਾਲੀ ਵੀ ਦਿਖਾ ਦੇ ਮਾੜੀ, ਝੋਲੀ ਬਹੁਤ ਖੁੱਲੀ ਹੈ ਜੀ ਇਹਦੀ।
ਹਾਂ ਕੋਈ ਗੱਲ ਨਹੀਂ ਬਾਈ। ਸੋ ਝੋਲੀ ਦੋਸਤੋ ਇਹਦੀ ਤੁਸੀਂ ਦੇਖ ਲਓ, ਐਂ ਲੱਗਦਾ ਵੀ ਜਿਵੇਂ ਦੁੱਧ ਲਾਉਣਾ ਸ਼ੁਰੂ ਕਰਤਾ ਹੁੰਦਾ, ਪਰ ਅਜੇ ਦਿਨ ਇਹਦੇ ਬਾਕੀ ਹੈ, ਸਵਾ ਦੋ ਮਹੀਨੇ ਰਹਿੰਦੇ ਆ। ਮਹੀਨਾ ਪਹਿਲਾਂ ਦੁੱਧ ਮੱਝ ਚੰਗੀ ਤਰ੍ਹਾਂ ਲਾਉਣਾ ਸ਼ੁਰੂ ਕਰਦੀ ਹੈ ਤੇ ਪੂਰੀ ਤਿਆਰ ਹੁੰਦੀ ਹੈ ਮੌਕੇ ਦੇ ਉੱਤੇ। ਸੋ ਖੜੀ ਰਹਿੰਦੇ ਬਈ, ਮਾੜੀ ਦਿਖਾ ਦਈਏ। ਸੋ ਫੇਰ ਇਹਦਾ ਹਵਾਨਾ ਦੇਖੋ। ਸੋ ਇਹ ਦੋ ਝੋਟੀਆਂ ਦੋਸਤੋ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ ਤੇ ਦੋਨੇ ਹੀ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।